ਸਤਿ ਸ਼੍ਰੀ ਅਕਾਲ, ਤੁਸੀਂ ਦੇਖਣਾ ਸ਼ੁਰੂ ਕਰ ਚੁੱਕੇ ਹੋ Punjab Haryana live ਤੇ ਤੁਸੀਂ ਜਿਹੜੀ ਆਪਦੀ ਸਕਰੀਨ ਤੇ ਪੁਲਿਸ ਥਾਣਾ ਕਿਲਿਆਂਵਾਲੀ ਸ਼੍ਰੀ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੀਆਂ ਤਸਵੀਰਾਂ ਦੇਖ ਰਹੇ ਹੋ। ਇਹ ਤਸਵੀਰਾਂ ਹੈਰਾਨ ਕਰ ਦੇਣੀਆਂ ਵਾਲੀਆਂ ਹੋਣਗੀਆਂ, ਕਿਉਂਕਿ ਸਰਕਾਰ ਦੇ ਅਤੇ ਚੋਣ ਕਮਿਸ਼ਨਰ ਦੇ ਅਤੇ ਪੰਜਾਬ ਸਰਕਾਰ ਦੀਆਂ ਹਦਾਇਤਾਂ ਦੀਆਂ ਸਰਕਾਰ ਦੇ ਹਦਾਇਤਾਂ ਦੀਆਂ ਉਡਾਈਆਂ ਸ਼ਰੇਆਮ ਧੱਜੀਆਂ, ਕਿਉਂਕਿ ਕਿਉਂਕਿ ਚੋਣ ਜਾਬਤਾ ਲੱਗਣ ਤੋਂ ਬਾਅਦ ਕੋਈ ਵੀ ਜਿੰਨੀਆਂ ਵੀ ਪਸ਼ੂ ਮੰਡੀਆਂ ਸੀ ਪੰਜਾਬ ਦੀਆਂ, ਪੂਰਨ ਤੌਰ ਉੱਤੇ ਬੰਦ ਕੀਤੀਆਂ ਗਈਆਂ ਸੀ। ਇਹ ਪਸ਼ੂ ਮੰਡੀ ਦੀਆਂ ਤਸਵੀਰਾਂ ਨੇ, ਜਿੱਥੇ ਕਿ ਪਸ਼ੂ ਮੰਡੀ ਦੇ ਵਿੱਚ ਹੋਏ ਵਿਵਾਦ ਤੋਂ ਬਾਅਦ, ਆਪਸੀ ਵਪਾਰੀਆਂ ਦੇ ਵਿਵਾਦ ਤੋਂ ਬਾਅਦ ਮਾਮਲਾ ਪੁਲਿਸ ਥਾਣਾ ਕਿਲਿਆਂਵਾਲੀ ਵਿੱਚ ਪਹੁੰਚ ਗਿਆ, ਜੋ ਕਿ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਹੈ। ਤਾਂ ਲਗਾਤਾਰ ਪੁਲਿਸ ਨੇ ਕਾਰਵਾਈ ਕਰਦੇ ਹੋਏ, ਦੋਨੇ ਪੱਖਾਂ ਦੀ ਸੁਣਵਾਈ ਕਰਦੇ ਹੋਏ, ਆਪਸੀ ਭਾਈਚਾਰੇ ਨੂੰ ਸਾਂਝ ਵਿੱਚ ਰੱਖਦੇ ਹੋਏ ਇਕੱਠ ਕਰ ਲਿਆ। ਤਾਂ ਉੱਥੇ ਹੀ ਤੂੰ ਤੂੰ ਮੈਂ ਦੇ ਵਿੱਚ ਕਾਫੀ ਜਿਹੜਾ ਝਗੜਾ ਵੱਧ ਗਿਆ। ਤਾਂ ਉਸ ਤੋਂ ਬਾਅਦ ਇੱਕ ਗੱਲ ਵੱਡੀ ਉਸ ਤੋਂ ਬਾਅਦ ਸਾਹਮਣੇ ਆਉਂਦੀ ਹੈ ਕਿ ਪਸ਼ੂ ਮੰਡੀਆਂ ਦੇ ਵਿੱਚ ਬਾਹਰਲੇ ਗੇਟਾਂ ਤੋਂ ਤਾਲੇ ਲਾ ਕੇ ਅੰਦਰ ਪਸ਼ੂ ਮੰਡੀਆਂ ਦੇ ਮੇਲੇ ਲਾਏ ਜਾ ਰਹੇ ਨੇ। ਵੱਡੀ ਸੰਖਿਆ ਦੇ ਵਿੱਚ ਲੋਕ ਜੁਟੇ ਹੋਏ ਸੀ ਤੇ ਤਮਾਮ ਜਿਹੜੀ ਕਾਗਜ਼ਾਂ ਦੇ ਵਿੱਚ ਹੈ ਪਸ਼ੂ ਮੰਡੀ, ਉਹ ਬੰਦ ਦਿਖਾਈ ਹੋਈ ਹੈ। ਇਹ ਤਸਵੀਰਾਂ ਪਸ਼ੂ ਮੰਡੀ ਦੇ ਅੰਦਰ ਦੀਆਂ ਨੇ, ਜਿੱਥੇ ਕਿ ਇੱਕ ਵਪਾਰੀ ਵੱਲੋਂ ਫੇਸਬੁੱਕ ਤੇ ਲਾਈਵ ਹੋ ਕੇ ਦੱਸਿਆ ਜਾ ਰਿਹਾ ਕਿ ਮੈਂ ਲਾਈਵ ਕਵਰੇਜ ਦਿਖਾ ਰਿਹਾ, ਜੋ ਕਿ ਉਹਨਾਂ ਦੇ ਡੈਰੀ ਫਾਰਮਸ ਨੇ, ਉਹ ਅਲੱਗ-ਅਲੱਗ ਜਗ੍ਹਾ ਦੀਆਂ ਤਸਵੀਰਾਂ ਦਿਖਾ ਰਹੇ ਨੇ। ਉਹਨਾਂ ਨੇ ਅੱਗੇ ਉੱਪਰ ਮੈਂਸ਼ਨ ਕੀਤਾ ਹੋਇਆ ਕਿ ਇਹ ਡੱਬਵਾਲੀ ਦੀ ਪਸ਼ੂ ਮੰਡੀ ਹੈ, ਮੰਡੀ ਕਿੱਲਿਆਂਵਾਲੀ ਦੀ ਪਸ਼ੂ ਮੰਡੀ ਹੈ। ਤਾਂ ਤਮਾਮ ਤਸਵੀਰਾਂ ਨੇ, ਇਹ ਦੇਖੋ ਕਿਸ ਤਰ੍ਹਾਂ ਸਰਕਾਰ ਦੇ ਨਿਯਮਾਂ ਦੀਆਂ ਧੱਜੀਆਂ ਉੱਡਦੀਆਂ ਨਜ਼ਰ ਆ ਰਹੀਆਂ ਨੇ, ਕਿਸ ਤਰ੍ਹਾਂ ਜਿਹੜੇ ਵਪਾਰੀ ਨੇ ਕਿਸ ਤਰ੍ਹਾਂ ਸਰਕਾਰ ਦੀਆਂ ਧੱਜੀਆਂ ਉਡਾਉਂਦੇ ਨਜ਼ਰ ਆ ਰਹੇ ਨੇ, ਜਾਂ ਫਿਰ ਸਰਕਾਰ ਦੇ ਵਿੱਚ ਕੋਈ ਇਹੋ ਜਿਹਾ ਹੱਥ ਹੋਣਾ ਜਿਨ੍ਹਾਂ ਕੋਲ ਮਹਿਕਮੇ ਨੇ ਕਿ ਉਹਨਾਂ ਦੀ ਸਿਰ 'ਤੇ ਹੱਥ ਹੈ ਜਾਂ ਉਹਨਾਂ ਦੇ ਮੰਤਰੀਆਂ ਦਾ ਸਿਰ 'ਤੇ ਹੱਥ ਹੋਣਾ। ਤਮਾਮ ਮੁੱਦੇ ਵੱਡੇ ਬਣੇ ਹੋਏ ਨੇ। ਤਾਂ ਪਸ਼ੂ ਮੰਡੀਆਂ ਪੰਜਾਬ ਦੀਆਂ ਬੰਦ ਨੇ, ਤਾਂ ਤਮਾਮ ਉੱਥੇ ਉੱਤੇ ਸਿਆਸਤ ਪੂਰੀ ਗਰਮਾਈ ਹੋਈ ਹੈ। ਤਾਂ ਬੰਦ ਪਸ਼ੂ ਮੰਡੀਆਂ ਦੇ ਵਿੱਚ ਵੀ ਮੇਲੇ ਲੱਗ ਰਹੇ ਨੇ, ਲੋਕ ਜੁਟਦੇ ਨੇ, ਪਰ ਅਧਿਕਾਰੀ ਜਿਹੜੇ ਨੇ ਉਹ ਗਹਿਰੀ ਨੀਂਦ ਸੁੱਤੇ ਹੋਏ ਨੇ। ਕਿਉਂ ਕਾਰਵਾਈ ਨਹੀਂ ਹੋ ਰਹੀ? ਤਾਂ ਕਿਹਾ ਉੱਤੋਂ ਅਗਰ ਕੋਈ ਵੀ ਪੱਤਰਕਾਰ ਕਵਰੇਜ ਕਰਨ ਲਈ ਜਾਂਦਾ, ਉਹਨੂੰ ਕਹਿੰਦੇ ਆ ਇੱਥੇ ਵੀਡੀਓ ਬਣਾਉਣਾ ਸਖਤ ਮਨ੍ਹਾ ਹੈ, ਤੁਸੀਂ ਇੱਥੋਂ ਬਾਹਰ ਜਾਓ। ਤਾਂ ਇਹ ਵੱਡੀ ਗੱਲ ਕਹੀ ਜਾਂਦੀ ਹੈ। ਤਾਂ ਇਹ ਕੀ ਵੱਡੇ ਮਸਲੇ ਸਾਹਮਣੇ ਆ ਰਹੇ ਨੇ। ਤਾਂ ਲਗਾਤਾਰ ਮਨਮਾਨੀਆਂ ਜਿਹੜੀਆਂ ਲੋਕਾਂ ਦੀਆਂ ਨੇ, ਉਹ ਸਰਕਾਰ ਨੂੰ ਮੋਟਾ ਚੂਨਾ ਲਗਾ ਰਹੀਆਂ ਨੇ। ਤਾਂ ਪੂਰੇ ਪੰਜਾਬ ਦੀਆਂ ਅਗਰ ਪਸ਼ੂ ਮੰਡੀਆਂ ਬੰਦ ਨੇ, ਤਾਂ ਇਹ ਪਸ਼ੂ ਮੰਡੀ ਕਿਉਂ ਚਾਲੂ ਨੇ? ਇਹ ਵੱਡਾ ਸਵਾਲ ਬਣਿਆ ਹੋਇਆ ਹੈ। ਤਾਂ ਤਮਾਮ ਆਪਸੀ ਵਿਵਾਦ ਤੋਂ ਬਾਅਦ ਵੱਡੀ ਕਾਰਵਾਈ ਜਿਹੜੀ ਦੋਵੇਂ ਪੱਖਾਂ ਦੇ ਵਿੱਚ ਰਾਜ਼ੀਨਾਮਾ ਵੀ ਹੋਇਆ, ਤਾਂ ਕਾਫੀ ਉਹਦੇ ਵਿੱਚ ਅਹਿਮ ਅਹਿਮ ਪੁਆਇੰਟ ਬਣੇ ਗਏ ਅਤੇ ਕਿਹਾ ਗਿਆ, ਬਹੁਤ ਸੇ ਮੁੱਦਿਆਂ ਦੇ ਵਿੱਚ ਵੀ ਕਿਹਾ ਗਿਆ। ਤਾਂ ਬਾਕੀ ਦੀ ਜਾਣਕਾਰੀ ਲਈ ਬਣੇ ਰਹੋ Punjab Haryana live ਨਾਲ। ਤਾਂ ਆਹ ਦੇਖੋ ਕਿਸ ਤਰ੍ਹਾਂ ਵੱਡੇ ਤੌਰ ਦੇ ਉੱਤੇ ਪਸ਼ੂ ਮੰਡੀ ਵਿੱਚ ਲੋਕ ਜੁਟੇ ਹੋਏ ਨੇ। ਤਾਂ ਕੀ ਪ੍ਰਸ਼ਾਸਨ ਜਾਂ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ ਡੀਸੀ ਜੋ ਨੇ ਉਹ ਇਸ ਚੀਜ਼ 'ਤੇ ਗੌਰ ਕਰਨ ਦੀ ਲੋੜ ਹੈ, ਸੁਧਾਰ ਲਿਆਉਣ ਦੀ ਲੋੜ ਹੈ, ਜਾਂ ਆਪਦੇ ਅਧਿਕਾਰੀਆਂ ਨੂੰ, ਆਪਦੇ ਜਿਹੜੇ ਉਹਨਾਂ ਦੇ ਮਹਿਕਮੇ ਨੇ, ਸੰਬੰਧਿਤ ਮਹਿਕਮੇ ਨੂੰ ਜਿਹੜਾ ਜਾਗਣ ਦੀ ਲੋੜ ਹੈ, ਜਿਹੜਾ ਕੁੰਭਕਰਨ ਦੀ ਨੀਂਦ ਸੁੱਤਾ ਹੋਇਆ ਹੈ। ਤਾਂ ਦੇਖੋ ਕਿਸ ਤਰ੍ਹਾਂ ਲੋਕ ਮਨਮਾਨੀਆਂ ਕਰਕੇ ਸਰਕਾਰ ਨੂੰ ਲੱਖਾਂ ਕਰੋੜਾਂ ਦਾ ਚੂਨਾ ਲਗਾ ਰਹੇ ਨੇ, ਪਰ ਅਧਿਕਾਰੀ ਨੇ ਉਹ ਚੋਣਾਂ ਦੇ ਵਿੱਚ ਬਿਜ਼ੀ ਨੇ, ਚੋਣ ਕਮਿਸ਼ਨਰ ਦੀਆਂ ਹਦਾਇਤਾਂ ਦੇ ਚੂਨੇ ਲੱਗ ਰਹੇ ਨੇ। ਤਾਂ ਵੱਡੀਆਂ ਜਾਣਕਾਰੀਆਂ ਤੁਸੀਂ ਸਭ ਤੋਂ ਪਹਿਲਾਂ ਦੇਖ ਰਹੇ ਹੋ Punjab Haryana live ਤੇ। ਕਿਸ ਤਰ੍ਹਾਂ ਦੇਖੋ ਮੰਡੀ ਕਿਲਿਆਂਵਾਲੀ ਦੀ ਪਸ਼ੂ ਮੰਡੀ ਚਾਲੂ ਹੈ, ਪਰ ਬਾਕੀ ਪੂਰੇ ਪੰਜਾਬ ਦੀਆਂ ਪਸ਼ੂ ਮੰਡੀਆਂ ਬੰਦ ਪਈਆਂ ਹੋਈਆਂ ਨੇ। ਤਾਂ ਦੇਖੋ ਕਰੋੜਾਂ ਦਾ ਚੂਨਾ ਲੱਗ ਰਿਹਾ, ਪਰ ਅੱਜ ਕਿਸ ਤਰ੍ਹਾਂ ਬਾਹਰਲੇ ਗੇਟਾਂ ਨੂੰ ਤਾਲੇ ਲਗਾ ਕੇ ਕਿਸ ਤਰ੍ਹਾਂ ਜਿਹੜੇ ਵਪਾਰੀ ਨੇ ਜਾਂ ਫਿਰ ਆਏ ਹੋਏ ਦੂਰ ਦਰਾਜ ਤੋਂ ਜਿਹੜੇ ਗ੍ਰਾਹਕ ਨੇ ਪਸ਼ੂਆਂ ਦੀ ਖਰੀਦਦਾਰੀ ਕਰਦੇ ਨੇ, ਉਹ ਆਏ ਪਹੁੰਚ ਰਹੇ ਸੀ, ਪਰ ਕਿੱਥੇ ਹੈ ਪ੍ਰਸ਼ਾਸਨ? ਤੇ ਪ੍ਰਸ਼ਾਸਨ ਨੇ ਤਾਂ ਪਸ਼ੂ ਮੰਡੀਆਂ ਬੰਦ ਕੀਤੀਆਂ ਹੋਈਆਂ ਨੇ। ਤਮਾਮ ਜਾਣਕਾਰੀ ਲਈ ਬਣੇ ਰਹੋ Punjab Haryana live ਨਾਲ। ਧੰਨਵਾਦ। ਦੇਖੋ ਕਿਸ ਤਰ੍ਹਾਂ ਪਸ਼ੂਆਂ ਦੀ ਖਰੀਦਦਾਰੀ ਹੋ ਰਹੀ ਹੈ, ਪਰ ਪ੍ਰਸ਼ਾਸਨ ਹੈ ਉਹ ਕੁੰਭਕਰਨ ਦੀ ਗਹਿਰੀ ਨੀਂਦ ਸੋ ਰਿਹਾ। ਤਮਾਮ ਤਸਵੀਰਾਂ ਨੇ ਮੰਡੀ ਕਿਲਿਆਂਵਾਲੀ ਦੀਆਂ, ਜਿੱਥੇ ਕਿ ਏਸ਼ੀਆ ਦੀ ਸਭ ਤੋਂ ਵੱਡੀ ਮੰਡੀ ਮੰਨੀ ਜਾਂਦੀ ਹੈ, ਪਰ ਉੱਥੇ ਪ੍ਰਸ਼ਾਸਨ ਦੀ ਅਣਗਹਿਲੀ ਸਾਹਮਣੇ ਆਉਂਦੀ ਹੈ। ਉਹ ਕਾਗਜ਼ਾਂ ਦੇ ਵਿੱਚ ਲਗਾਤਾਰ ਜਿਹੜੀ ਮੰਡੀ ਹੈ ਉਹ ਬੰਦ ਦਿਖਾਈ ਜਾਣੀ ਹੈ ਲੋਕ ਸਭਾ ਚੋਣਾਂ ਨੂੰ ਲੈ ਕੇ, ਪਰ ਪ੍ਰਸ਼ਾਸਨ ਕਿੱਥੇ ਹੈ ਉਹ ਲੋਕਾਂ ਨੂੰ ਪਤਾ ਹੀ ਨਹੀਂ ਹੈ। ਤਾਂ ਪ੍ਰਸ਼ਾਸਨ ਦੀ ਅਣਗਹਿਲੀ ਹੈ ਕਿ ਲਗਾਤਾਰ ਮੰਡੀਆਂ ਲੱਗ ਰਹੀਆਂ ਨੇ, ਪਰ ਪੂਰੇ ਪੰਜਾਬ ਦੀਆਂ ਜਿਹੜੀਆਂ ਪਸ਼ੂ ਮੰਡੀਆਂ ਨੇ ਉਹ ਬੰਦ ਹੋਈਆਂ ਹੋਈਆਂ ਨੇ, ਤੇ ਪਰ ਇਹ ਮੰਡੀ ਕਿਉਂ ਚਾਲੂ ਹੈ? ਤਮਾਮ ਅੱਗੇ ਅੱਗੇ ਜਿਹੜੇ ਸ਼ੈੱਡ ਹੈ ਜਾਂ ਅੱਗੇ ਜਿਹੜੇ ਉਹ ਖਾਲੀ ਦਿਖਾਈ ਜਾ ਰਹੇ ਨੇ, ਪਰ ਜਿਹੜੇ ਕਾਫੀ ਦੂਰ ਤੱਕਰ ਪਿੱਛੇ ਆ ਕੇ ਨੇ ਉਹਨਾਂ ਦੇ ਵਿੱਚ ਪਸ਼ੂ ਵੀ ਨੇ ਤੇ ਜਿਹੜੇ ਵਪਾਰੀ ਵੀ ਨੇ, ਖਰੀਦਦਾਰੀ ਕਰਨ ਵਾਲੇ ਵੀ ਨੇ ਤੇ ਅਤੇ ਸੇਲ ਪਰਚੇਜ਼ ਦੋਨੋਂ ਬੈਠੇ ਨੇ। ਤਾਂ ਕੀ ਕਹਿਣਾ ਹੈ ਅਧਿਕਾਰੀਆਂ ਦਾ? ਤਾਂ ਅਧਿਕਾਰੀਆਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਦਾ ਕਹਿਣਾ ਹੈ ਕਿ ਸਾਨੂੰ ਇਸ ਗੱਲ ਦਾ ਪਤਾ ਹੀ ਨਹੀਂ ਕਿ ਇੱਥੇ ਕੀ ਹੋ ਰਿਹਾ ਹੈ, ਇੱਥੇ ਪਸ਼ੂ ਮੰਡੀ ਤਾਂ ਬੰਦ ਹੈ, ਲੱਗ ਹੀ ਨਹੀਂ ਰਹੀ। ਜਦੋਂ ਸਾਡੀ ਟੀਮ ਨੇ ਕੋਸ਼ਿਸ਼ ਕੀਤੀ ਤਾਂ ਤਮਾਮ ਅਧਿਕਾਰੀਆਂ ਦੇ ਪੈਰਾਂ ਦੇ ਥੱਲੋਂ ਜ਼ਮੀਨ ਨਿਕਲ ਗਈ। ਅਤੇ ਕੀ ਪਸ਼ੂ ਪਾਲਕ ਵਿਭਾਗ ਦੇ ਮੰਤਰੀ ਇਸ 'ਤੇ ਧਿਆਨ ਨਹੀਂ ਦੇ ਰਹੇ ਜਾਂ ਫਿਰ ਉਹਨਾਂ ਦਾ ਵੀ ਕੋਈ ਗਹਿਰਾ ਹੱਥ ਹੋ ਸਕਦਾ ਹੈ? ਤਮਾਮ ਜਾਣਕਾਰੀ ਲਈ ਬਣੇ ਰਹੋ Punjab Haryana live ਨਾਲ। ਧੰਨਵਾਦ।